ਕਸਾਬ ਪੰਜਾਬ ਦੇ ਲੋਕ ਦੁਨੀਆ ਪਰ ਬਚ ਘੁੰਮ ਦੇ ਦਿੰਗੇ ਪੰਜਾਬੀ ਪੂਰੀ ਦੁਨੀਆ ਦੇ ਅੰਦਰ ਜਾਣੇ ਜਾਂਦੇ ਨੇ ਉਹ ਯੂਰਪ ਦੀ ਗੱਲ ਕਰੀਏ ਅਮਰੀਕਾ ਦੀ ਗੱਲ ਕਰੀਏ ਆਸਟ੍ਰੇਲੀਆ ਦੀ ਗੱਲ ਕਰੀਏ ਜਾਂ ਹੋਰ ਦੇਸ਼ਾਂ ਦੀ ਗੱਲ ਕਰੀਏ ਤੁਸੀਂ ਦੇਖੋਗੇ ਕਿ ਜਿੱਥੇ ਵੀ ਤੁਸੀਂ ਜਾਂਦੇ ਹੋ ਦੇਖੋਗੇ ਕੋਈ ਪੰਜਾਬੀ ਤੁਹਾਨੂੰ ਮਿਲਣਗੇ ਉਹਨਾਂ ਦੇ ਸੜਕਾਂ ਜੇ ਆਪਾਂ ਗੱਲ ਕਰੀਏ ਉਹਨਾਂ ਸ਼ਹਿਰਾਂ ਦੀ ਸੜਕਾਂ ਬਹੁਤ ਵਧੀਆ ਸਰ ਉਹਨਾਂ ਦੇਸ਼ਾਂ ਦੀਆਂ ਪਰ ਇਹ ਗੱਲ ਸਾਡੇ ਪੰਜਾਬ ਜਾਂ ਭਾਰਤ ਦੇ ਸ਼ਹਿਰਾਂ ਵਿੱਚ ਦੇਖਣ ਨੂੰ ਨਹੀਂ ਮਿਲਦੀ ਅਸੀਂ ਵਿਦੇਸ਼ਾਂ ਦੇ ਜਿਹੜੀਆਂ ਸੜਕਾਂ ਦੇਖਦੇ ਹਾਂ ਉਹ ਲੇਨਾਂ ਦੀ ਸਪਸ਼ਟ ਮਾਰਕਿੰਗ ਨਾਲ ਉੱਚ ਗੁਣਵੱਤਾ ਦੀਆਂ ਬਣੀਆਂ ਹੁੰਦੀਆਂ ਹਨ ਪੈਦਲ ਚੱਲਣ ਵਾਲਿਆਂ ਅਤੇ ਸਾਈਕਲ ਸਵਾਰਾਂ ਲਈ ਰੁਕਾਵਟ ਰਹਿਤ ਜਗ੍ਹਾ ਹੁੰਦੀ ਹੈ ਚਾਰੇ ਪਾਸੇ ਹਰਿਆਲੀ ਅਤੇ ਲੈਂਡਸਕੇਪਿੰਗ ਹੈ ਅਤੇ ਹੋਰ ਸਾਰੀਆਂ ਸਹੂਲਤਾਂ ਲਈ ਪ੍ਰੋਪਰ ਪਲਾਨਿੰਗ ਕੀਤੀ ਹੁੰਦੀ ਹੈ ਜਿਵੇਂ ਕਿ ਬੈਂਚ ਸਟਰੀਟ ਲਾਈਟਾਂ ਬੱਸ ਸਟੈਂਡ ਸਾਡੇ ਵਿੱਚ ਬਹੁਤ ਸਾਰੇ ਹੈਰਾਨ ਹੁੰਦੇ ਹਨ ਕਿ ਸਾਡੇ ਸ਼ਹਿਰਾਂ ਵਿੱਚ ਇਹ ਸੁਵਿਧਾਵਾਂ ਮਹੱਇਆ ਕਿਉਂ ਨਹੀਂ ਕੀਤੀਆਂ ਜਾ ਸਕਦੀਆਂ ਭਾਰਤ ਵਿੱਚ ਦੁਨੀਆ ਦੇ ਸਭ ਤੋਂ ਵੱਧ ਇੰਜੀਨੀਅਰ ਸਭ ਤੋਂ ਵੱਧ ਇੰਜੀਨੀਅਰ ਸਰ ਆਰਕੀਟੈਕਚਰ ਭਾਰਤ ਚੰਨ ਪਰ ਸਾਡੀਆਂ ਸੜਕਾਂ ਕਿੰਨੀਆਂ ਖਰਾਬ ਹਨ ਜਵਾਬ ਸਿਰਫ ਸਿੰਪਲ ਹੁੰਦਾ ਕਿ ਨਹੀਂ ਸੋਹਰੇ ਵਿੱਚ ਕੀ ਆ ਕਿ ਨਾ ਨiyet ਸੀ ਨਾ ਲੋਕਾਂ ਦੀ ਨਾ ਹੀ ਇਹਨਾਂ ਦੀ ਕੋਈ ਨੀਤੀ ਸੀ ਸਰ ਮੈਂ ਬੜੇ ਮਾਣ ਨਾਲ ਐਲਾਨ ਕਰਦਾ ਕਰਦਾ ਸਰ ਕਿ ਸਾਡੀ ਸਰਕਾਰ ਨੇ ਪੰਜਾਬ ਪਰ ਦੇ ਸ਼ਹਿਰਾਂ ਵਿੱਚ ਬਿਸ਼ਪ ਪਤਰੀ ਸੜਕਾਂ ਬਣਾਉਣ ਦਾ ਇਤਿਹਾਸਿਕ ਫੈਸਲਾ ਲਿਆ ਅਸੀਂ ਪਹਿਲੇ ਪੜਾਵਾਂ ਨੂੰ ਸਰ ਚਾਰ ਸ਼ਹਿਰ ਲੁਧਿਆਣਾ ਅਮਰਸਰ ਸਾਹਿਬ ਜਲੰਧਰ ਅਤੇ ਅਤਿਅਸਿਆਸ ਨਗਰ ਮਹਾਲੀ ਵਿੱਚ ਲਗਭਗ 50 ਕਿਲੋਮੀਟਰ ਬਿਸ਼ਪ ਪਤਰੀ ਸੜਕਾਂ ਦਾ ਨਿਰਮਾਣ ਕਰਾਂਗੇ ਇਹਨਾਂ ਸ਼ਹਿਰਾਂ ਵਿੱਚ ਸਰ ਇਹਨਾਂ ਸ਼ਹਿਰਾਂ ਵਿੱਚ ਸਭ ਤੋਂ ਪ੍ਰਮੁੱਖ ਸਰਕਾਂ ਦੇ ਹਿੱਸੇ ਜਿਹੜੇ ਉਹ ਸ਼ਾਮਲ ਹੋਣਗੇ ਜੋ ਸਥਾਨਕ ਨਿਵਾਸੀਆਂ ਤੇ ਸਲਾਹਨੀਆਂ ਦੁਆਰਾ ਅਕਸਰ ਵਰਤੇ ਜਾਂਦੇ ਹਨ ਸਰ ਮੈਂ ਬੜੇ ਬਾਣ ਨਾਲ ਐਲਾਨ ਕਰਦਾ ਹਾਂ ਕਿ ਸਾਡੀ ਸਰਕਾਰ ਨੇ ਪੰਜਾਬ ਪ੍ਰਦੇਸ਼ ਸ਼ਹਿਰਾਂ ਵਿੱਚ ਵਿਸ਼ੇਸ਼ ਪੱਧਰੀ ਸੜਕਾਂ ਬਣਾਉਣ ਦਾ ਇਤਿਹਾਸਿਕ ਫੈਸਲਾ ਲਿਆ ਹੈ ਪਹਿਲੇ ਪੜਾਅ ਵਿੱਚ ਅਗਲੇ ਸਾਲ ਦੇ ਚਾਰ ਸ਼ਹਿਰਾਂ ਦੇ ਜਿਵੇਂ ਜ਼ਿਕਰ ਕੀਤਾ ਸਰ ਮਹਾਲੀ ਅਮਰਸਰ ਲੁਧਿਆਣਾ ਤਲੰਦਰ 50 ਕਿਲੋਮੀਟਰ ਸੜਕਾਂ ਬਣਾਵਾਂਗੇ ਸਰ ਇਹਨਾਂ ਵਿੱਚੋਂ ਸਰ ਮੈਂ ਸੂਚੀ ਜਿਹੜੀ ਕਿਹੜੇ-ਕਿਹੜੀਆਂ ਸੜਕਾਂ ਆਉਣਗੀਆਂ ਉਹ ਵੀ ਸਰਮੈ ਸਦਨ ਦੇ ਸਾਹਮਣੇ ਰਖੜਾ ਚਾਹਨਾਗਾ ਜੇ ਮੈਂ ਲੁਧਿਆਣਾ ਦੀ ਗੱਲ ਕਰਾਂ ਪੁਰਾਣਾ ਜੀਟੀ ਰੋਡ ਸ਼ੇਰਪੁਰ ਚੌਂਕ ਤੋਂ ਬੁੱਢਾ ਨਾਲਾ ਚੌੜਾ ਬਾਜ਼ਾਰ ਕੁਮਾਰ ਮੰਡੀ ਲੁਧਿਆਣਾ ਲੁਧਿਆਣਾ ਰੋਡ ਮਲਹਾਰ ਰੋਡ ਕੇਆਈਪੀਐਸ ਮਾਰਕੀਟ ਰੋਡ ਲੂਪ ਪਹਾਰ ਫਫਾਰਾ ਚੌਂਕ ਤੋਂ ਆਰਤੀ ਸ੍ਰੀਮੇ ਤੱਕ ਇਹ ਸਾਰ ਜਿਹੜੀਆਂ ਸੜਕਾਂ ਨੇ ਲੁਧਿਆਣੇ ਦੀਆਂ ਰਹਿਣਗੀਆਂ ਜੇ ਮੈਂ ਅਮਰਸਰ ਸਾਹਿਬ ਦੀ ਗੱਲ ਕਰਾਂ ਮਜੀਠਾ ਰੋਡ ਮਜੀਠਾ ਰੋਡ ਜੰਗਲਾਤ ਚੌਂਕ ਤੋਂ ਗੁਰੂ ਨਾਨਕ ਹਸਪੀਟਲ ਕੋਰਟ ਰੋਡ ਰੀਆਲਟੋ ਚੌਕ ਤੋਂ ਕੋਇਨਸ ਰੋਡ ਤੱਕ ਸਰ ਹਾਲਗੇਟ ਦੇ ਬਾਹਰ ਸ਼ੁਭਮ ਰੋਡ ਸਰਕੂਲਰ ਰੋਡ ਜਿਹਨੂੰ ਕਹਿੰਦੇ ਨੇ ਸਾਰੇ ਗੇਟਾਂ ਨੂੰ ਜੋੜਦੀ ਹੈ ਅਸਲ ਰੇਸ ਕੋਰਸ ਰੋਡ ਦਸੌਂਦਾ ਸਿੰਘ ਰੋਡ ਤੋਂ ਲਾਰੈਂਸ ਰੋਡ ਤੋਂ ਕਪੂਰ ਰੋਡ ਸਰ ਇਸੇ ਤਰ੍ਹਾਂ ਗੋਲਵਾਗ ਰੋਡ ਗੋਲਵਾਗ ਰੋਡ ਤੋਂ ਬਾਅਦ ਜੀਟੀ ਰੋਡ ਜਿਹਨੂੰ ਆਪਾਂ ਭੰਡਾਰੀ ਤੋ ਹਾਲਗੇਟ ਤੱਕ ਦੀ ਗੱਲ ਕਰਦੇ ਹਾਂ ਸਰ ਅਤੇ 골ਡਨ ਗੇਟ ਤੋਂ ਸਰ ਮਾਲ ਆਫ ਦੀ ਅੰਮ੍ਰਿਤਸਰ ਤੱਕ ਉਹ ਵੀ ਜਿਹੜੀਆਂ ਸੜਕਾਂ ਅਮਰਸਰ ਸਾਹਿਬ ਦੀਆਂ ਸੀ ਇਹ ਸਕੀਮ ਚ ਸ਼ਾਮਲ ਕੀਤੀਆਂ ਨੇ ਇਸ ਤੋਂ ਇਲਾਵਾ ਜੇ ਮੈਂ ਗੱਲ ਕਰਾਂ ਜਲੰਧਰ ਦੀ ਸਰ ਜਲੰਧਰ ਚ ਐਚ ਐਮ ਬੀ ਰੋਡ ਮਕਸੂਦਾ ਚੌਕ ਤੋਂ ਜੇਲ੍ਹ ਚੌਕ ਤੱਕ ਸਰ ਅਦਰਸ਼ਨਗਰ ਰੋਡ ਜਿਹੜੀ ਆ ਅਤੇ ਟਾਂਡਾ ਰੋਡ ਜਿਹੜੀ ਆ ਜੇਲ੍ਹ ਚੌਕ ਤੋਂ ਪੁਰਾਣੇ ਸ਼ਹਿਰਾਂ ਦੀ ਪਠਾਨਕੋਟ ਰੋਡ ਪਠਾਨਕੋਟ ਰੋਡ ਜਿਹੜੀ ਅੱਗੇ ਅੰਦਰੂਨੀ ਸ਼ਹਿਰ ਦੇ ਪੁਰਾਣੀ ਸਬਜ਼ੀ ਮੰਡੀ ਚੌਕ ਤੋਂ ਪਠਾਨਕੋਟ ਚੌਕ ਤੱਕ ਮਾਡਲ ਟਾਊਨ ਮੁਖਸੜ ਗੁਰੂ ਅਮਰਦਾਸ ਜੀ ਚੌਕ ਤੋਂ ਮਾਡਲ ਟਾਊਨ ਟੀ ਜੰਕਸ਼ਨ ਤੱਕ ਅਤੇ ਚੁੰਮਨ ਚੌਕ ਤੋਂ ਮਾਡਲ ਟਾਊਨ ਟੀ ਜੰਕ ਅਤੇ ਮਾਰਾਟਾ 20 ਜੰਕਸ਼ਨ ਤੋਂ ਸਵਾਨੀ پارک ਨਿਕਾਸ ਤੱਕ ਸਰ ਨਕੋਦਰ ਜਲੰਧਰ ਰੋਡ ਤੇ ਬਡਾਲਾ ਚੌਂਕ ਤੋਂ ਨਕੋਦਰ ਚੌਂਕ ਤੱਕ ਸਰ ਇਹ ਛੜਕ ਨੇ ਉਹ ਸੀ ਜਲੰਧਰ ਦੀਆਂ ਸ਼ਾਮਲ ਕੀਤੀਆਂ ਨੇ ਇਸ ਤੋਂ ਇਲਾਵਾ ਸਰ 에어로 ਸਿਟੀ ਰੋਡ ਜਿਹੜੀ ਹੈ ਜੇ ਮੈਂ ਹਾਲੀ ਦੀ ਗੱਲ ਕਰੀਏ 에어로 ਸਿਟੀ ਰੋਡ ਜਿਹੜੀ ਹੈ ਛੱਤਬੀਟ ਚੜੀਆ ਕਰ ਵਸਟ ਸਟੈਂਡ ਰੋਡ ਮਹਾਰੀ ਤੋਂ 에어ਪੋਰਟ ਚੌਂਕ ਤੋਂ ਸੈਕਟਰ 68 ਚੌਂਕ ਤੱਕ ਸਰ ਆਈਟੀ ਸਿਟੀ ਰੋਡ ਮਹਾਲੀ 에어ਪੋਰਟ ਚੌਂਕ ਤੋਂ ਆਈਟੀ ਸਿਟੀ ਚੌਂਕ ਤੱਕ ਇਹ ਅਸੀਂ ਮਹਾਲੀ ਦੀਆਂ ਸੜਕਾਂ ਜਿਹੜੀਆਂ ਨੇ ਉਹ ਸ਼ਾਮਿਲ ਕੀਤੀਆਂ ਨੇ ਅਸੀਂ ਸਰ ਸਪੀਕਰ ਸਾਹਿਬ ਇਹਨਾਂ ਸੜਕਾਂ ਨੂੰ ਜਿਹੜਾ ਇੰਟਰਨੈਸ਼ਨਲ ਸਟੈਂਡਰਡ ਅਨੁਸਾਰ ਡਿਜ਼ਾਈਨ ਕਰਨ ਲਈ ਪੰਜਾਬ ਅਤੇ ਭਾਰਤ ਦੇ ਚੋਟੀ ਦੇ ਆਰਕੀਟੈਕਚਰਾਂ ਨੂੰ ਸ਼ਾਮਿਲ ਕਰਾਂਗੇ ਅਤੇ ਬਾਅਦ ਵਿੱਚ ਕੰਟਰੈਕਟਰ ਨੂੰ ਨਿਯੁਕਤ ਕਰਾਂਗੇ 10 ਸਾਲ ਦੀ ਮਿਆਦ ਲਈ ਇਹਨਾਂ ਸੜਕਾਂ ਦਾ ਨਿਰਮਾਣ ਅਤੇ ਸਾਂਭ-ਸਮਭਾਲ ਵੀ ਕਰਨਗੇ ਇਸ ਯੋਜਨਾ ਦੇ ਤਹਿਤ ਹਰੇਕ ਸਰਕਲ 'ਚ ਚਾਰ ਜਿਹੜੇ ਮੁੱਖ ਕਾਰਜ ਹਰੇਕ ਸਰਕਲ 'ਚ ਕੀਤੇ ਜਾਣਗੇ ਸਰ ਪਹਿਲਾ ਪਹਿਲਾ ਕੰਮ ਹੈ ਸਰ ਲੇਨ ਦੀ ਯੂਨੀਫਾਰਮ ਚੜਾਈ ਨੂੰ ਯਕੀਨੀ ਬਣਾਉਣਾ ਅਤੇ ਟ੍ਰੈਫਿਕ ਦੀ ਰੁਕਾਵਟਾਂ ਨੂੰ ਦੂਰ ਕਰਨ ਲਈ ਸੜਕ ਦੀ ਮੁਰਤੋਂ ਰੂਪਰੇਠਾ ਤਿਆਰ ਕਰਕੇ ਦੁਬਾਰਾ ਬਣਾਇਆ ਜਾਵੇਗਾ। ਰਾਸਤੀ ਮਾਪਦੰਡਾਂ ਦੇ ਅਨੁਸਾਰ ਉਹਨਾਂ 'ਤੇ ਸਹੀ ਲੇਨ ਮਾਰਕਿੰਗ ਕੀਤੀ ਜਾਵੇਗੀ ਅਤੇ ਅਸੀਂ ਇਹ ਯਕੀਨੀ ਬਣਾਵਾਂਗੇ ਕਿ ਹਰੇਕ 3 ਮਹੀਨਿਆਂ ਵਿੱਚ ਉਹਨਾਂ 'ਤੇ ਦੁਬਾਰਾ ਜਿਹੜਾ ਉਹ ਪੇਂਟ ਕੀਤਾ ਜਾਵੇ। ਦੂਜਾ ਸਰ ਅਸੀਂ ਰਕਾਬੱਟ ਮੁਕਤ ਸਰਵ ਵਿਆਪਕ ਪਹੁੰਚ ਜੋ ਅਤੇ ਸੋਹਣੇ ਫੁੱਟਪਾਥ ਜਿਹੜੇ ਬਣਾਵਾਂਗੇ ਤਾਂ ਜੋ ਪੈਦਲ ਚੱਲਣ ਵਾਲਿਆਂ ਦੀਆਂ ਜ਼ਰੂਰਤਾਂ ਦਾ ਧਿਆਨ ਰੱਖਿਆ ਜਾ ਸਕੇ ਸੜਕਾਂ ਦੇ ਵਿਚਕਾਰ ਲਈ ਪੱਟੀਆਂ ਦੀ ਵੀ ਮੁਰੰਮਤ ਕੀਤੀ ਜਾਵੇਗੀ ਹਰੇਕ ਸੜਕ ਵਿੱਚ ਫੁੱਟਪਾਥਾਂ ਦੇ ਵਿਚਕਾਰ ਲੀਆਂ ਪੱਟੀਆਂ ਨੂੰ ਵਿਸ਼ੇਪਧਰੀ ਦਿੱਖ ਦੇਣ ਅਤੇ ਇਹ ਯਕੀਨੀ ਬਣਾਉਣ ਲਈ ਕਿ ਸੜਕਾਂ 'ਤੇ ਧੂੜ ਅਤੇ ਹਵਾ ਪ੍ਰਦੂਸ਼ਣ ਦਾ ਕਾਰਨ ਬਣਨ ਵਿੱਚ ਵਾਇਟ ਟੋਏ ਨਾ ਹੋਣ ਵਾਸਤੇ ਸਰ ਅਨੁਕੂਲਿਤ ਲੈਂਡਸਕੇਪਿੰਗ ਜਿਹੜੀ ਆ ਰਗਬਾਨੀ ਯੋਜਨਾ ਤਿਆਰ ਕੀਤੀ ਜਾਵੇਗੀ ਸਰ ਇਹ ਸਾਡਾ ਦੂਸਰਾ ਕੰਮ ਇਹਨਾਂ ਸੜਕਾਂ ਤੇ ਹੋਵੇ ਤੀਜਾ ਸਰ ਸਾਡੀਆਂ ਸੜਕਾਂ ਤੇ ਜਿਹੜੇ ਬਿਜਲੀ ਦੀਆਂ ਲਾਈਟਾਂ ਸਟਰੀਟ ਲਾਈਟਾਂ ਪਾਣੀ ਦੀ ਸਪਲਾਈ ਦੀਆਂ ਲਾਈਨਾਂ ਵਸਤਾਂ ਦਰਖਤਾਂ ਆ ਬਹੁਤ ਸਾਰੀਆਂ ਜਿਹੜੀਆਂ ਸਬਯਵਾਂ ਲੰਗੀਆਂ ਉਹ ਬੇਤਰਤੀਬੇ ਢੰਗ ਨਾਲ ਦਿੱਤੀਆਂ ਗਈਆਂ ਹਨ ਪੁਰਾਣੇ ਸਮੇਂ ਵਿੱਚ ਜੋ ਲੋਕਾਂ ਦੇ ਬਾਨਾਂ ਦੇ ਬਹਾਨੇ ਰੋਕਦੀਆਂ ਹਨ ਅਸੀਂ ਸਾਰੀਆਂ ਸਬਾਵਾਂ ਨੂੰ ਇਕਸਾਰਤਾ ਨੂੰ ਯਕੀਨੀ ਬਣਾਵਾਂਗੇ ਤਾਂ ਜੋ ਸੋਹਣਾ ਤੇ ਇਕਸਾਰ ਤੰਗ ਨਾਲ ਸੜਕਾਂ ਦੇ ਸਾਹਮਣੇਵਾਲ ਹੋ ਸਕੇ ਸਰ ਚੌਥਾ ਮਾਨਜੋ ਸਪੀਕਰ ਸਾਹਿਬ ਸਾਹਮਣੇਵਾਲ ਅਸੀਂ ਇਸ ਬੁਨਿਆਦੀ ਟਾਚੇ ਨੂੰ ਕਾਇਮ ਰੱਖਣ ਲਈ 10 ਸਾਲ ਲਈ 10 ਸਾਲ ਦੀ ਕੰਟਰੈਕਟਰ ਦੀ ਜਵਾਬਦੇਹੀ ਤੈਅ ਕਰਾਂਗੇ ਸਰ ਉਹਦੀ ਕੌਂਟੇਬਿਲਿਟੀ ਫਿਕਸ ਕੀਤੀ ਜਾਊਗੀ ਜੇਕਰ ਮੁਰੰਮਤ ਦੀ ਜ਼ਰੂਰਤ ਹੋਈ ਤਾਂ ਸ਼ਿਕਾਇਤ ਕਰਨ ਦੇ 24 ਘੰਟਿਆਂ ਦੇ ਅੰਦਰ ਅੰਦਰ ਮੁਰੰਮਤ ਕੀਤੀ ਜਾਵੇਗੀ ਅਸੀਂ ਵਿਸ਼ੇਪਧਰੀ ਇਕੁਪਮੈਂਟ ਦੀ ਵਰਤੋਂ ਕਰਕੇ ਇਹਨਾਂ ਗਲੀਆਂ ਦੀ ਨਿਜ਼ਮਤ ਤੇ ਮਸ਼ੀਨੀ ਸਫਾਈ ਨੂੰ ਵਿੱਚ ਕੀਨੀ ਬਣਾਵਾਂਗੇ ਤਾਂ ਜੋ ਇਹ 10 ਸਾਲ ਤੱਕ ਆਪਣੀ ਜਿਹੜੀ ਦੇਖਾ ਉਹ ਬਰਕਰਾਰ ਰੱਖ ਸਕਣ